ਭਗਤ ਸਿੰਘ ਤੇਰੀ ਸੋਚ ਤੇ।
ਤੇ ਰਮੇਸ਼ ਬਹਿਲ ਜੀ ਨੂੰ ਪੰਜਾਬ ਪ੍ਰਧਾਨ ਨੂੰ ਦੇ ਅਹੁਦੇ ਦੇ ਉੱਤੇ ਬਿਰਾਜਮਾਨ ਅੱਜ ਵਿਧੀ ਪੂਰਵਕ ਜਿਹੜਾ ਵੀ ਉਹ ਅਸੀਂ ਕਰ ਦਿੱਤਾ ਹੈ ਕਿ ਜਰਨਲਿਸਟ ਪ੍ਰੋਟੈਕਸ਼ਨ ਐਕਟ ਜਿਹੜਾ ਉਹ ਪੰਜਾਬ ਦੇ ਵਿੱਚ ਲਾਗੂ ਕਰਵਾਇਆ ਜਾਵੇ ਤੇ ਉਹਦੇ ਲਈ ਐਕਟੀਵਿਟੀਜ਼ ਕਰਨ ਲਈ ਰਮੇਸ਼ ਬਹਿਲ ਜੀ ਦਿਨ ਰਾਤ ਕੋਸ਼ਿਸ਼ਾਂ ਜਿਹੜੀਆਂ ਉਹ ਸ਼ੁਰੂ ਕਰਨਗੇ
ਕਿਸੇ ਪੱਤਰਕਾਰ ਸਾਥੀ ਦੇ ਨਾਲ ਧੱਕਾ ਬਿਲਕੁਲ ਵੀ ਨਹੀਂ ਹੋਣ ਦਿੱਤਾ ਜਾਏਗਾ।
ਤੇ ਅਸੀਂ ਸਾਰਾ ਪੂਰੇ ਪੰਜਾਬ ਦੇ ਪੱਤਰਕਾਰ ਜਿਹੜੇ ਆ, ਅਸੀਂ ਇਹਨਾਂ ਨੂੰ ਸਪੋਰਟ ਕਰਾਂਗੇ।
ਭਗਤ ਸਿੰਘ ਤੇਰੀ ਸੋਚ ਤੇ।
ਇਹਨਾਂ ਨੂੰ ਨਿਯੁਕਤ ਕਰਨ ਤੋਂ ਪਹਿਲਾਂ ਇਮਤਿਹਾਨ ਲਿਆ ਗਿਆ ਹੈ, ਕਿਉਂਕਿ ਇਹਨਾਂ ਦਾ ਵਿਰੋਧ ਕੁਝ ਪੱਤਰਕਾਰ ਬਹੁਤ ਜ਼ਿਆਦਾ ਕਰ ਰਹੇ ਸਨ, ਪਰ ਕੋਈ ਵੀ ਵਿਅਕਤੀ ਇੱਕ ਵੀ ਐਵੀਡੈਂਸ ਜਿਹੜਾ ਇਹਨਾਂ ਦੇ ਖਿਲਾਫ ਨਹੀਂ ਲਿਆ ਸਕਿਆ।
ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਸਾਨੂੰ ਸੌਂਪੀ ਗਈ ਹੈ। ਮੈਂ ਭਰੋਸਾ ਦਿਵਾਨਾ ਪੂਰੀ ਜਥੇਬੰਦੀ ਨੂੰ, ਬਲਕਿ ਪੂਰੇ ਪੰਜਾਬ ਦੇ ਪੱਤਰਕਾਰਾਂ ਨੂੰ, ਜਿਸ ਤਰ੍ਹਾਂ ਅੱਜ ਤੱਕ ਦੇਖਿਆ ਗਿਆ ਹੈ ਕਿ ਪੂਰੇ ਪੰਜਾਬ ਦੇ ਵਿੱਚ ਪੱਤਰਕਾਰਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੁੰਦਾ ਆਇਆ ਹੈ ਔਰ ਅੱਜ ਤੋਂ ਬਾਅਦ ਇਹ ਧੱਕਾ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਬਹੁਤ ਜਲਦ ਪੰਜਾਬ ਦੇ ਵਿੱਚ ਜਰਨਲਿਸਟ ਪ੍ਰੋਟੈਕਸ਼ਨ ਐਕਟ ਲਾਗੂ ਕਰਾਉਣ ਲਈ ਹਰ ਇੱਕ ਮੁਮਕਿਨ ਕੋਸ਼ਿਸ਼ ਜਿਹੜੀ ਉਹ ਕੀਤੀ ਜਾਏਗੀ।
ਭਗਤ ਸਿੰਘ ਤੇਰੀ ਸੋਚ ਤੇ।
ਤੇ ਰਮੇਸ਼ ਬਹਿਲ ਜੀ ਨੂੰ ਪੰਜਾਬ ਪ੍ਰਧਾਨ ਨੂੰ ਦੇ ਅਹੁਦੇ ਦੇ ਉੱਤੇ ਬਿਰਾਜਮਾਨ ਅੱਜ ਵਿਧੀ ਪੂਰਵਕ ਜਿਹੜਾ ਵੀ ਉਹ ਅਸੀਂ ਕਰ ਦਿੱਤਾ ਹੈ ਤੇ ਇਹਨਾਂ ਨੂੰ ਸਾਰੇ ਹੀ ਜ਼ਿੰਮੇਵਾਰੀਆਂ ਜਿਹੜੀਆਂ ਸੌਂਪ ਦਿੱਤੀਆਂ ਗਈਆਂ। ਅੱਜ ਤੋਂ ਸਾਰੇ ਪੱਤਰਕਾਰਾਂ ਦੀ ਸੁਰੱਖਿਆ ਜਿਹੜੀ ਆ ਉਹ ਇਹਨਾਂ ਦੇ ਜ਼ਿੰਮੇ ਹੋਏਗੀ। ਇਸ ਤੋਂ ਇਲਾਵਾ ਇਹ ਖਾਸ ਤੌਰ ਤੇ ਵਿਚਾਰ ਕੀਤੀ ਗਈ ਕਿ ਜਰਨਲਿਸਟ ਪ੍ਰੋਟੈਕਸ਼ਨ ਐਕਟ ਜਿਹੜਾ ਉਹ ਪੰਜਾਬ ਦੇ ਵਿੱਚ ਲਾਗੂ ਕਰਵਾਇਆ ਜਾਵੇ ਤੇ ਉਹਦੇ ਲਈ ਐਕਟੀਵਿਟੀਜ਼ ਕਰਨ ਲਈ ਰਮੇਸ਼ ਬਹਿਲ ਜੀ ਦਿਨ ਰਾਤ ਕੋਸ਼ਿਸ਼ਾਂ ਜਿਹੜੀਆਂ ਉਹ ਸ਼ੁਰੂ ਕਰਨਗੇ ਤੇ ਅਸੀਂ ਸਾਰਾ ਪੂਰੇ ਪੰਜਾਬ ਦੇ ਪੱਤਰਕਾਰ ਜਿਹੜੇ ਆ, ਅਸੀਂ ਇਹਨਾਂ ਨੂੰ ਸਪੋਰਟ ਕਰਾਂਗੇ। ਇਹਨਾਂ ਨੂੰ ਨਿਯੁਕਤ ਕਰਨ ਤੋਂ ਪਹਿਲਾਂ ਇਮਤਿਹਾਨ ਲਿਆ ਗਿਆ ਹੈ, ਕਿਉਂਕਿ ਇਹਨਾਂ ਦਾ ਵਿਰੋਧ ਕੁਝ ਪੱਤਰਕਾਰ ਬਹੁਤ ਜ਼ਿਆਦਾ ਕਰ ਰਹੇ ਸਨ ਤੇ ਅਸੀਂ ਖੁੱਲ੍ਹੇ ਤੌਰ ਤੇ ਉਹਨਾਂ ਨੂੰ ਚੈਲੰਜ ਕੀਤਾ ਵੀ ਇਸ ਵਿਅਕਤੀ ਦੇ ਖਿਲਾਫ ਤੁਹਾਡੇ ਕੋਲ ਜੇਕਰ ਕੁਝ ਵੀ ਇੱਕ ਵੀ ਐਵੀਡੈਂਸ ਦੇ ਦਿਓ ਵੀ ਇਹਨੇ ਕਦੀ ਕਿਸੇ ਨੂੰ ਬਲੈਕਮੇਲ ਕੀਤਾ ਹੋਵੇ ਜਾਂ ਕਿਸੇ ਦੇ ਨਾਲ ਵੀ ਗਲਤ ਕੰਮ ਕੋਈ ਵੀ ਕੀਤਾ ਹੋਵੇ, ਕੋਈ ਇੱਕ ਦੀ ਪ੍ਰੂਫ ਦੇ ਦਿਓ ਤੇ ਤੁਸੀਂ ਮੈਂ ਇਹਨਾਂ ਨੂੰ ਪੰਜਾਬ ਪ੍ਰਧਾਨ ਦੇ ਅਹੁਦੇ ਤੇ ਜਿਹੜਾ ਐਲਾਨ ਨਹੀਂ ਕਰਾਂਗਾ। ਪਰ ਕੋਈ ਵੀ ਵਿਅਕਤੀ ਇੱਕ ਵੀ ਐਵੀਡੈਂਸ ਜਿਹੜਾ ਇਹਨਾਂ ਦੇ ਖਿਲਾਫ ਨਹੀਂ ਲਿਆ ਸਕਿਆ। ਸਿਰਫ ਇੱਕ ਸ਼ਿਕਾਇਤ, ਇੱਕ ਧੜੇਬੰਦੀ ਦੇ ਤੌਰ ਤੇ ਇਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿਹੜਾ ਕਿ ਮੈਂ ਮਹਿਸੂਸ ਕੀਤਾ ਵੀ ਨਹੀਂ, ਇਹ ਜਿਹੜਾ ਵਿਰੋਧ ਆ ਉਹ ਗਲਤ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਤੇ ਇਸ ਕਰਕੇ ਇਹਨਾਂ ਨੂੰ ਪੰਜਾਬ ਪ੍ਰਧਾਨ ਨਿਯੁਕਤ ਕੀਤਾ। ਜਿਹੜੇ ਪੱਤਰਕਾਰ ਜਥੇਬੰਦੀ ਤੋਂ ਕੁਝ ਥੋੜ੍ਹਾ ਜਿਹਾ ਕਿਨਾਰਾ ਕਰ ਚੁੱਕੇ ਨੇ, ਉਹਨਾਂ ਨੂੰ ਜੇ ਉਹ ਮਨਾ ਕੇ ਜਾਂ ਕਿਸੇ ਤਰੀਕੇ ਵੀ ਜਥੇਬੰਦੀ 'ਚ ਵਾਪਸ ਲਿਆਂਦਾ ਜਾਏਗਾ ਤੇ ਜਿਹੜੇ ਲੋਕ ਘਰ ਵਿੱਚ ਬੈਠੇ ਹੋਏ ਨੇ ਵੀ ਕੁਝ ਉਤਸ਼ਾਹ ਘਟ ਗਿਆ, ਉਹਨਾਂ ਦੇ ਵਿੱਚ ਦੁਬਾਰਾ ਉਤਸ਼ਾਹ ਭਰ ਕੇ ਲਿਆਂਦਾ ਜਾਏਗਾ। ਨਵੇਂ ਪੱਤਰਕਾਰਾਂ ਨੂੰ ਜਥੇਬੰਦੀ ਦੇ ਨਾਲ ਜੋੜਿਆ ਜਾਏਗਾ। ਇਹ ਸਾਰੀਆਂ ਜਿਹੜੀਆਂ ਕੋਸ਼ਿਸ਼ਾਂ ਕਰਕੇ ਜਥੇਬੰਦੀ ਨੂੰ ਮਜ਼ਬੂਤ, ਪਹਿਲਾਂ ਤਾਂ ਮਜ਼ਬੂਤੀ ਜ਼ਰੂਰੀ ਹੈ, ਮਜ਼ਬੂਤ ਕਰਕੇ ਤੇ ਜਿਹਦੇ ਲਈ ਅਸੀਂ 3 ਮਹੀਨੇ ਦਾ ਸਮਾਂ ਜਿਹੜਾ ਵੀ ਉਹ ਮਿੱਥਿਆ ਵੀ 3 ਮਹੀਨੇ 'ਚ ਅਸੀਂ ਜਥੇਬੰਦੀ ਨੂੰ ਪਹਿਲੇ ਵਾਲੀ ਪੋਜੀਸ਼ਨ 'ਚ ਲਿਆ ਕੇ ਆਵਾਂਗੇ। ਜੋ ਲੋਕ ਵਧੀਆ ਕੰਮ ਕਰਦੇ ਨੇ, ਉਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ। ਜਿਹੜੇ ਕੰਮ ਨਹੀਂ ਕੀਤੇ, ਉਹਨਾਂ ਦੇ ਅਹੁਦੇ ਜਿਹੜੇ ਵਾਪਸ ਲਏ ਜਾਣਗੇ ਤੇ ਕਈ ਜਿਹੜੇ ਵੀ ਠੀਕ ਠਾਕ ਆਪਣੀ ਪੋਜੀਸ਼ਨ ਦੇ ਉੱਤੇ ਹੈਗੇ ਨੇ ਤੇ ਉਹਨਾਂ ਦੇ ਅਹੁਦੇ ਜਿਹੜੇ ਉਹ ਬਰਕਰਾਰ ਰੱਖੇ ਜਾਣ।
ਜਿਸ ਤਰ੍ਹਾਂ ਕਿ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਸਾਨੂੰ ਸੌਂਪੀ ਗਈ ਹੈ, ਮੈਂ ਭਰੋਸਾ ਦਿਵਾਨਾ ਪੂਰੀ ਜਥੇਬੰਦੀ ਨੂੰ, ਬਲਕਿ ਪੂਰੇ ਪੰਜਾਬ ਦੇ ਪੱਤਰਕਾਰਾਂ ਨੂੰ, ਜਿਸ ਤਰ੍ਹਾਂ ਅੱਜ ਤੱਕ ਦੇਖਿਆ ਗਿਆ ਹੈ ਕਿ ਪੂਰੇ ਪੰਜਾਬ ਦੇ ਵਿੱਚ ਪੱਤਰਕਾਰਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੁੰਦਾ ਆਇਆ ਹੈ ਔਰ ਅੱਜ ਤੋਂ ਬਾਅਦ ਇਹ ਧੱਕਾ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੇ ਨਾਲ ਨਾਲ ਪੰਜਾਬ ਦੇ ਜਿੰਨੇ ਵੀ ਪੱਤਰਕਾਰ ਨੇ, ਜੇ ਅਗਰ ਕਿਸੇ ਦੇ ਨਾਲ ਵੀ ਧੱਕਾ ਹੁੰਦਾ ਹੈ ਤਾਂ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਜਰਨਲਿਸਟ ਪ੍ਰੋਟੈਕਸ਼ਨ ਐਕਟ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਇਆ, ਕੁਝ ਸਟੇਟਸ ਦੇ ਵਿੱਚ ਤੇ ਲਾਗੂ ਹੋ ਚੁੱਕਿਆ ਹੈ, ਲੇਕਿਨ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਇਆ। ਉਸ ਸਬੰਧ ਦੇ ਵਿੱਚ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਵੱਲੋਂ ਮਾਨਯੋਗ ਸੀਐਮ ਸਾਹਿਬ ਹੋਰਾਂ ਨੂੰ ਲੈਟਰਾਂ ਵੀ ਕੱਢੀਆਂ ਜਾਣਗੀਆਂ ਔਰ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਪਰਸਨਲੀ ਉਹਨਾਂ ਨੂੰ ਮਿਲ ਕੇ ਇਸ ਸਬੰਧ ਦੇ ਵਿੱਚ ਉਹਨਾਂ ਦੇ ਨਾਲ ਵਿਚਾਰ ਕੀਤਾ ਜਾਏਗਾ ਔਰ ਬਹੁਤ ਜਲਦ ਪੰਜਾਬ ਦੇ ਵਿੱਚ ਜਰਨਲਿਸਟ ਪ੍ਰੋਟੈਕਸ਼ਨ ਐਕਟ ਲਾਗੂ ਕਰਾਉਣ ਲਈ ਹਰ ਇੱਕ ਮੁਮਕਿਨ ਕੋਸ਼ਿਸ਼ ਜਿਹੜੀ ਉਹ ਕੀਤੀ ਜਾਏਗੀ।